ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਬਾਘੇ ਪੁਰਾਣੇ ਦੇ ਵਿੱਚ। ਬਾਘੇ ਪੁਰਾਣੇ ਸ਼ਹਿਰ ਦੇ ਵਿੱਚੋਂ ਵਗਦੀ ਹੋਈ ਬਾਘਾ ਪੱਤੀ ਤੇ ਬਾਘਾ ਪੱਤੀ ਦੇ ਵਿੱਚ ਪੈਂਦਾ ਵਾ ਗੁਰਦੁਆਰਾ ਲੋਪੋ ਵਾਲਾ ਮਿੱਤਰੋ, ਤੇ ਲੋਪੋ ਵਾਲੇ ਗੁਰਦੁਆਰੇ ਦੇ ਕੋਲੇ ਆ ਸਟੇਡੀਅਮ, ਤੇ ਸਟੇਡੀਅਮ ਦੇ ਬਿਲਕੁਲ ਨਾਲ ਜੇ ਕਰਕੇ ਵਸਿਆ ਹੋਇਆ ਭਰਾ ਹੋਣਿਆਂ ਦਾ ਨਗਰ, ਭਰਾ ਹੋਣਿਆਂ ਦਾ ਘਰ ਆ। ਜਿਸ ਡੈਰੀ ਫਾਰਮ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਕਾਫੀ ਗਿਣਤੀ ਦੇ ਵਿੱਚ ਇਸ ਘਰ ਦੇ ਵਿੱਚ ਰੱਖੇ ਹੋਏ ਆ। ਚੰਗੇ ਜਾਨਵਰਾਂ ਦਾ, ਟੌਪ ਦੀ ਬਰੀਡ ਦਾ ਸ਼ੌਂਕ ਆ। ਇਹ ਭਰਾਵਾਂ ਦੀ ਵੀ ਇੱਕ ਸਿਫਤ ਇਸ ਗੱਲੋਂ ਮੰਨ ਕੇ ਚੱਲੂੰਗਾ ਕਰਕੇ ਵੀ ਜਾਣੀ ਮੇਰੀ ਲਾਜ਼ਮੀ ਬਣਦੀ ਆ ਕਿ ਕਈ ਜਿਹੀਆਂ ਮਈਆਂ ਦੀ ਜਾਨ ਬਚਾ ਕੇ ਆਪਦੀ ਖੁਰਲੀ ਦੇ ਉੱਤੇ ਸਥਿਤ ਕੀਤੀਆਂ ਹੋਈਆਂ, ਨਹੀਂ ਤਾਂ ਜਿਹੜੀਆਂ ਅੱਜ ਨੂੰ ਯੂਪੀ ਦੇ ਕਈ ਪੈਕਟਾਂ ਦੇ ਵਿੱਚ ਪੈਕ ਹੋ ਜਾਂਦੀਆਂ ਮਿੱਤਰੋ। ਪਰ ਇਹ ਕਰਮ ਵਾਲੀਆਂ ਦੀ ਜਾਨ ਬਚਾਈ ਹੋਈ ਹੈ। ਇਹਨਾਂ ਗੱਲਾਂ ਦੇ ਲਈ ਮੈਂ ਭਰਾ ਹੋਣਾਂ ਦਾ ਧੰਨਵਾਦ ਕਰੂੰਗਾ। ਆਜੋ ਆਪਾਂ ਜਿਹੜੇ ਭਰਾ ਹੋਣਾਂ ਨੇ ਚਾਰ ਜਾਨਵਰ ਵੇਚਣੇ ਆ ਉਹਨਾਂ ਦੇ ਬਾਰੇ ਗੱਲਬਾਤ ਕਰਨੀ ਹੈ, ਕਿਹੜੇ ਘਰ ਦੇ ਵਿੱਚ ਖੜੇ ਆ। ਆਓ ਮਿਲਦੇ ਆ, ਸਾਰੀ ਗੱਲਬਾਤ ਕਰਦੇ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਵੀਰੇ?
ਵਧੀਆ ਜੀ, ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਠੀਕ ਆ? ਆਪਣਾ ਨਾਮ ਦੱਸ ਦਈਏ ਕਿਹੜਾ ਜੀ ਵੀਰੇ?
ਮਨਪ੍ਰੀਤ ਆ ਬਾਈ।
ਮਨਪ੍ਰੀਤ। ਮਨਪ੍ਰੀਤ ਵੀਰੇ, ਬਾਘਾ ਪੱਤੀ ਆ ਗਈ, ਲੋਪੋ ਵਾਲਾ ਗੁਰਦੁਆਰਾ ਆ ਗਿਆ ਹਨਾ ਜੀ, ਤੇ ਨੇੜੇ ਆ ਗਿਆ ਸਟੇਡੀਅਮ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਛਾ ਮਨਪ੍ਰੀਤ, ਆਪਾਂ ਨੂੰ ਮੰਨ ਲਾ ਜਾਣਦੇ ਹੁੰਦੇ ਆ ਲੋਕ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ, ਕੀ ਕਹਿ ਕੇ?
ਮਣੀ ਮਣੀ ਦਾ ਨਾਂ ਲੈ ਦਿਓ ਸਾਰੇ ਜਾਣਦੇ।
ਮਣੀ ਵਪਾਰੀ ਦੇ।
ਹਾਂਜੀ ਹਾਂਜੀ।
ਠੀਕ ਆ ਵੀਰੇ। ਅੱਛਾ ਮਨਪ੍ਰੀਤ ਬਾਈ, ਜਿਹੜੀ ਪਹਿਲੇ ਨੰਬਰ ਤੇ ਮੈਂਹ ਖੜੀ ਆ, ਇਹਦੀ ਕੀ ਡਿਟੇਲ ਆ ਵੀਰੇ? ਕਿੰਨਾ ਦੁੱਧ ਆ, ਕਿੰਨੇ ਚਿਰ ਦੀ ਗੱਭਣ ਆ?
ਭਈਆ ਚਾਰਾਂ ਪੰਜਾਂ ਮਹੀਨਿਆਂ ਦੀ ਸੂਈ ਆ, ਦੋਵਾਂ ਮਹੀਨਿਆਂ ਦੀ ਚੈੱਕ ਪਾਸ ਆ।
ਠੀਕ ਆ ਵੀਰੇ।
ਦੁੱਧ ਨੌ ਕਿਲੋ ਅੱਠ ਕੇ ਐ ਜੋ ਕੇ ਕੰਡਾ ਲੈ ਆਵੇ ਭਾਵੇਂ ਤੱਕ।
ਠੀਕ ਹੈ ਵੀ, ਮੰਨ ਲਾ ਕੰਡੇ ਧਰ ਕੇ ਦਵਾਂਗੇ।
ਹਾਂਜੀ ਹਾਂਜੀ।
ਠੀਕ ਆ ਵੀਰੇ। ਤੇ ਵੱਡੇ ਬਾਈ ਸੀਲ ਆ ਚੋਣ ਚਾਣੋ?
ਪੂਰੀ ਸੀਲ ਆ, ਭਾਵੇਂ ਐਂ ਥਾਪੀ ਮਾਰ ਕੇ ਥੱਲੇ ਬਹਿ ਗਏ ਚੋਲਾ।
ਝੋਲਾ ਵੀ ਇੰਨੀ ਠੰਡੀ ਸੀਲ ਆ ਹਨਾ, ਥੋੜੀ ਜਿਹੀ ਮੰਨ ਲਾ ਕਿਤੋਂ ਟੁੱਟੀ ਆਈ ਆ ਹਨਾ।
ਹਾਂ
ਮੈਂ ਮੇਰੀ ਜਾਤ ਬਹੁਤ ਆ ਹਨਾ।
ਹਾਂ ਹਾਂ, ਜਮਾਂ ਟੁੱਟੇ ਘਰੋਂ ਆਈ ਹੈ ਬਈ।
ਹੂੰ, ਤੋਰੀਏ ਵੀਰੇ, ਕੱਢੀਏ ਬਾਹਰ ਨੂੰ ਮਾੜਾ ਖੋਲੀਏ ਨੂੰ ਭਰਾ।
ਕੱਢ ਲੈਂਦੇ ਆ ਮੈਂ।
ਲੈ ਮਿੱਤਰੋ, ਲੇਵਾ ਵੇਖਿਆ ਜੇ ਕਿਰਾਂ ਦੀ, ਯਕੀਨ ਕਰੋ ਸੱਜਣਾਂ ਦੇ ਲੇਵਿਆਂ ਨੂੰ ਭੁਲੇਖਾ ਪਾਊਗਾ। ਇਹ ਬਾ ਕਮਾਲ ਲੇਵੇ ਦੀ ਤਿਆਰੀ ਆ ਮੈਂ ਦੀ। ਆਹ ਵੇਖ ਲਓ ਮਿੱਤਰੋ, ਲਿੱਸੀ ਆ ਕਿ ਇਹਨੇ ਸਾਂਭੀ ਨਹੀਂ, ਟੁੱਟ ਗਈ ਮੈਂ ਵਿਚਾਰੀ। ਚੱਲ ਵੀ ਪਾਣੀ ਪੀਣਾ ਇਹਨੇ, ਪਾਣੀ ਪੀਣਾ ਲੱਗਦਾ ਮੈਨੂੰ, ਪਿਆ ਦੇ ਪਾਣੀ। ਆ ਜਾ ਪੁੱਤ ਓਏ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ ਨੂੰ। ਹਾਂ, ਜਾਤ ਕੁਆਲਿਟੀ ਮੈਂ ਦੀ ਬਾ ਕਮਾਲ ਆ ਮਿੱਤਰੋ, ਔਰ ਦੁੱਧ ਵਾਲੀ ਮੈਂ ਆ। ਲੇਵੇ ਦੀ ਬਣਾਵਟ, ਲੇਵੇ ਦੀ ਬਣਤਰ, ਕਹਿਣ ਤੋਂ ਭਾਵ ਹਰ ਪੱਖ ਤੋਂ ਮਜ਼ਬੂਤੀ ਆ ਜਿਹੜੀ ਮੈਂ ਦੀ ਬਾ ਕਮਾਲ ਆ। ਜਿਹੜਾ ਭਰਾ ਅੱਜ ਵੀ ਮੈਂ ਇਹਨੂੰ ਸਾਂਭਜੂਗਾ ਰੂਹ ਦੇ ਨਾਲ, ਤਨ ਦੇ ਨਾਲ, ਦੇਹੀ ਦੇ ਨਾਲ, ਮਨ ਦੇ ਨਾਲ, ਕਿ ਮਨ ਲੱਗਣਾ ਹੋਵੇ ਉਹਦਾ ਸਾਂਭਣ ਵਾਲੇ ਪਾਸੇ, ਮੈਂ ਦਸਾਂ ਦਿਨਾਂ ਦੀ ਖੇਡ ਆ, ਪਤਾ ਨਹੀਂ ਕਿੱਥੇ ਕਿੱਥੇ ਦੁੱਧ ਲਿਜਾ ਸਕਦੀ ਆ। ਇਹ ਤੁਹਾਡੇ ਤੇ ਡਿਪੈਂਡ ਆ, ਕਿਉਂਕਿ ਕਿਸੇ ਨੇ ਵਾਹ ਵੀ ਹੱਦੋਂ ਵੱਧ ਤੋੜਤੀ ਮੈਂ, ਮਗਰ ਇਹਦੇ ਕੱਟਾ ਵਾ ਮਿੱਤਰੋ। ਰੇਟ ਬਾਰੇ ਗੱਲ ਕਰਦੇ ਆ। ਅੱਛਾ ਮਣੀ ਬਈ, ਕਿੰਨੇ ਦੀ ਦੇਣੀ ਆ ਵੀਰੇ?
ਮੁੱਲ ਬਈ ਪਝੱਤਰ ਹਜ਼ਾਰ ਆ, ਤਿਹੱਤਰ ਦੀ ਦੇਣੀ ਦੇਣੀ।
ਹਾਂ, ਫੋਨ ਕਿੰਨੇ ਵਾਲਾ ਨਾਲ ਲਾਵੇ?
ਬਹੱਤਰ ਵਾਲਾ ਫੋਨ ਨਾ ਲਾਵੇ।
ਐ ਨਾ ਕਰ, ਅੱਡੋਂ ਵਾਲੀ ਗੱਲ ਯਾਰ। ਹੈਂ, ਹਾਂ ਨਾ ਦੱਸ ਦੇ ਜੱਸ ਨੂੰ ਕਾਟੇ ਪਾਟੇ।
ਅੱਡ ਬਹੱਤਰ ਚੋਂ ਪੰਜ ਸੌ ਛੋਟ ਕਰ ਦਿਆਂਗੇ ਬਈ।
ਬਹੱਤਰ ਚੋਂ ਪੰਜ ਸੌ ਛੋੜ ਕਰ ਦੇ।
ਹਾਂ ਹਾਂਜੀ ਹਾਂਜੀ
ਠੀਕ ਆ ਬਈ। ਲੈ ਵੀ ਮਿੱਤਰੋ, ਰੇਟ ਬਿਲਕੁਲ ਜਾਇਜ਼ ਆ, ਕਿਉਂਕਿ ਦੁੱਧ ਵੀ ਨੌ ਕਿਲੋ ਤਿਆਰ ਆ ਬਾਈ। ਅੱਛਾ, ਦੋ ਨੰਬਰ ਤੇ ਜਿਹੜੀ ਮੈਂ ਆ ਵੀਰੇ?
ਬਈ, ਅੱਠ ਨੌ ਕਿਲੋ ਹੀ ਆਦੇ ਥੱਲੇ ਆ ਬੱਚੇ ਤੇ ਮਿਲਦੀ ਹੈ।
ਠੀਕ ਹੈ ਵੀਰੇ, ਆ ਬੱਚਾ ਇਹਦਾ ਮਗਰ ਕੱਟਾ ਹੀ ਇਹਦਾ ਵੀ ਮਗਰ?
ਕੱਟਾ ਹੀ ਹੈ ਜੀ, ਕੱਟਾ ਹੀ।
ਠੀਕ ਹੈ, ਇਹ ਕਿੰਨੇ ਚਿਰ ਦੀ ਗੱਭਣ ਆ ਵੀਰੇ?
ਆ ਮਹੀਨਾ ਕੁ ਟੀਕਾ ਭਰਾਈ ਨੂੰ ਹੋਇਆ।
ਇਹ ਮਤਲਬ ਚੈੱਕ 'ਚ ਨਹੀਂ ਆਉਂਦੀ ਹਨਾ?
ਨਹੀਂ ਆਉਂਦੀ, ਉਹ ਚੈੱਕ ਕਰਾਈ ਵੀ
ਠੀਕ ਹੈ ਵੀਰੇ, ਠੀਕ ਹੈ। ਚੋਣ ਕਿੰਨ ਕਿਵੇਂ ਲੱਗਾ ਵੀਰੇ ਇਹਨੂੰ?
ਆ, ਪੂਰਾ ਰੂੰ ਵਰਗੀ ਚੋਣ ਪੋਲੀ ਪੂਰੀ।
ਠੀਕ ਹੈ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਆ ਬਈ ਆਪਾਂ ਦੇ ਦਿਆਂਗੇ ਇਕਹੱਤਰ ਹਜ਼ਾਰ ਰੁਪਏ ਦੀ।
ਇਕਹੱਤਰ ਹਜ਼ਾਰ ਰੁਪਏ ਦੀ।
ਹਾਂ ਦੇਣੀ ਹੈ, ਲਾਡ ਪਿਆਰ ਪੰਜ ਚਾਰ ਸੌ ਹੋ ਜੂ, ਬਾਹਲਾ ਨਹੀਂ।
ਲਾਡ ਪਿਆਰ? ਠੀਕ ਹੈ, ਕੱਢੀ ਵੀਰੇ ਮਣੀ ਬਈ, ਲੈ ਕਰ ਬਾਹਰ ਨੂੰ। ਲੈ ਮਿੱਤਰੋ, ਅੱਠ ਕਿਲੋ ਦੁੱਧ ਆ, ਮਗਰ ਇਹਦੇ ਕੱਟਾ ਵਾ ਮਿੱਤਰੋ, ਇੱਕ ਮਹੀਨੇ ਦੀ ਬਣੀ ਆ, ਗੱਬਣ ਆ, ਫੰਡਰ ਆ, ਉਹ ਤੁਹਾਡੀ ਕਿਸਮਤ ਤੇ ਡਿਪੈਂਡ ਆ, ਕਿਉਂਕਿ ਕਿਸਮਤ ਵੀ ਤੁਹਾਡੀ ਖੇਡਣੀ ਲਾਜ਼ਮੀ ਬਣਦੀ ਆ। ਬਾਕਮਾਲ ਮੈਂ ਉਹਦੇ ਲੇਵੇ ਦਾ ਡਿਜ਼ਾਈਨ ਇਹਦਾ ਵੀ, ਇਹ ਵੀ ਇਕੱਲੀ ਮੈਂ ਸਾਂਭਣ ਸਾਂਭਣ ਵਾਲੀ ਆ। ਉਹ ਭਰਾਵੋ, ਦੋ ਚਾਰ ਮਹੀਆਂ ਜਿਵੇਂ ਜਿਵੇਂ ਲਈਆਂ ਜਾਂਦੀਆਂ, ਦੁੱਧ ਦੱਧ ਪਾ ਕੇ ਚਾਰ ਪੈਸੇ ਜੋੜ ਕੇ ਲੈ ਲਓ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਤੋਂ ਮੱਝ ਲੈਣੀ ਵੀ ਬੜੀ ਔਖੀ ਹੋ ਜਾਣੀ ਆ, ਕਿਉਂਕਿ ਮੱਝਾਂ ਦੇ ਰੇਟ ਵੀ ਨਾ ਦੋਹਾਂ ਕੁ ਸਾਲਾਂ ਦੇ ਵਿੱਚ ਕਿਤੇ ਤੇ ਕਿਤੇ ਜਾ ਵੜਨ। ਲੈ ਵੀ ਆ ਇਹਨੂੰ ਤਾਂ ਦਾ ਲੱਗ ਗਿਆ ਲੱਗਦਾ ਮੈਨੂੰ, ਇਹਦਾ ਦਿਹਾੜੀ ਬਣਾ ਜਾਊਗਾ ਇਹਨੂੰ। ਘਰ ਦੇ ਪਾਸੇ ਕੱਟੇ ਦੇ ਸੂਤ ਆ ਗਿਆ ਵੇਲਾ ਵੀਡੀਓ ਦਾ। ਆ ਵੇਖ ਸਕਦੇ ਆ ਮਿੱਤਰੋ ਤੁਸੀਂ, ਦੋ ਨੰਬਰ, ਇਹਦਾ ਰੇਟ ਇਕਹੱਤਰ ਹਜ਼ਾਰ। ਤਿੰਨ ਨੰਬਰ ਤੇ ਜਿਹੜੀ ਮੈਂ ਆ ਬਾਈ?
ਹਾਂ ਬਾਈ, ਤਿੰਨਾਂ ਮਹੀਨੇ ਦੀ ਚੈੱਕ ਪਾਸ ਆ
ਠੀਕ ਹੈ ਵੀਰੇ,
ਤੇ ਛੇ ਕਿਲੋ ਦੁੱਧ ਚੋ ਕੇ ਲਿਆਂਦੀ ਆ, ਉਹ ਅੱਜ ਹੀ ਆਈ ਆ, ਉਪਰਾ ਕਰੀ ਜਾਂਦੀ ਆ, ਰਿੰਗੀ ਜਾਂਦੀ ਆ।
ਠੀਕ ਹੈ ਵੀਰੇ, ਵੀ ਟੀਕਾ ਲੈ ਸਕਦੀ ਹੈ, ਮਿਲੇ ਚਾਹੇ ਨਾ ਮਿਲੇ, ਹਜੇ ਕੋਈ ਗਰੰਟੀ ਨਹੀਂ।
ਹਾਂ ਆਪਦੀ ਅਗਲਾ ਚੈੱਕ ਕਰਾ ਕੇ ਲਿਜਾਵੇ ਦੁੱਧ, ਆਪਾਂ ਟੀਕੇ ਤੇ ਪੰਜ ਕਿਲੋ ਚਵਾ ਸਕਦੇ ਆ, ਮਿਲ ਪਏ ਉਹੀ ਮਿਲ ਪਏ ਆ, ਬੱਚਾ ਹੈ ਨਹੀਂ ਇਹਦਾ।
ਠੀਕ ਹੈ, ਬੱਚਾ ਹੈ ਨਹੀਂ ਵੀਰੇ? ਠੀਕ ਹੈ, ਕਿੰਨੇ ਦੀ ਦੇਣੀ ਹੈ ਵੀਰੇ ਇਹ?
ਆ ਵੀ ਇਕਹੱਤਰ ਦੀ ਦੇ ਦਿਆਂਗੇ, ਦੇ ਦਿਆਂਗੇ ਯਾਰ, ਸੱਤਰ ਦੀ ਦੇ ਦਿਆਂਗੇ, ਬਾਹਲਾ ਨਹੀਂ ਹੋਣਾ।
ਐ ਨਾ ਕਰ ਅੱਡੋਂ ਵਾਲੀਆਂ ਗੱਲਾਂ ਯਾਰ। ਚੱਲ ਤੋਰੀ ਕੰਮ ਵਾਲੇ ਕੱਢੀ ਬਾਹਰ।
ਗੱਬਨ ਮੈਂ ਲੇਵਾ ਲੂਵਾ ਬਹੁਤ ਚੰਗਾ, ਸਹਿ ਸਹਿ ਖੁੱਲਾ।
ਤਿੰਨ ਤੇ ਤਿੰਨਾਂ ਮਹੀਨਿਆਂ ਦੀ ਗੱਭਣ।
ਹਾਂ ਬਾਈ,
ਲੈ ਮਿੱਤਰੋ, ਕੱਲਾ ਸੇਰੀ ਦਸ ਆ, ਬਾਕੀ ਮੈਂ ਸਾਰੀ ਖਾਸ ਆ, ਤੇ ਤਿੰਨਾਂ ਮਹੀਨਿਆਂ ਦੀ ਚੈੱਕ ਇਹ ਪਾਸ ਆ। ਲੇਵੇ ਦੀ ਬਣਾਵਟ ਤੋਂ ਵੱਲੋਂ ਚੰਗੀ, ਅੰਗਾ ਪੈਰਾਂ ਦੀ ਆਰਾਂ ਦੀ ਝੋਟੀ ਚੰਗੀ ਆ। ਛੇ ਕਿਲੋ ਦੁੱਧ ਆ ਮਿੱਤਰੋ ਦੁੱਧ, ਕਿਉਂਕਿ ਹਮੇਸ਼ਾ ਕੋਸ਼ਿਸ਼ ਕਰੋ।
ਰਿੰਗੀ ਜਾਂਦੀ ਹੈ, ਇਹ ਪੱਠੇ ਵੀ ਨਹੀਂ ਖਾਂਦੇ ਐ।
ਹੂੰ, ਸਹੀ ਆ ਬਾਈ। ਐ ਲੈ ਮਨੀ ਸਿਆ, ਗੱਲ ਸਮੇਂ ਸਮੇਂ ਦੀ ਆ, ਕਿਤੇ ਇਹੋ ਜੀ ਤੂੰ ਪੈਂਹਠ ਹਜ਼ਾਰ ਦੀ ਵੀ ਲੈ ਕੇ ਛੱਡ ਆਇਆ ਹੋਵੇਂਗਾ ਸੱਜਣ, ਹਨਾ?
ਹਾਂ ਰੁੱਤ ਵੇਖਦੀ ਬਾਈ।
ਹੈਂ, ਰੁੱਤ ਵਿਕਦੀ ਆ, ਸਹੀ ਗੱਲ ਆ।
ਹਾਂ
ਅੱਛਾ ਮਨੀ ਬਾਈ, ਇਹ ਗਾਂ ਬਾਰੇ ਦੱਸੀ ਯਾਰ।
ਆ ਪਹਿਲੇ ਨਵੈੜਾ ਛਿੱਗੀ ਆ ਮੂੰਹ, ਤੇਰਾਂ ਕਿਲੋ ਦੁੱਧ ਆ, ਠੰਡੀ ਸੀਲ ਪੂਰੀ ਆ।
ਠੀਕ ਆ, ਰੱਜ ਕੇ ਹੈ।
ਹਾਂ ਆ ਆਪਣੇ ਘਰੇ ਬਣੀ ਆ, ਵੀਹ ਦਿਨ ਹੋ ਗਏ ਟੀਕਾ ਭਰਾਏ ਨੂੰ ਬਈ।
ਇਹ ਗੱਬਣ ਗੁੱਬਣ ਕੋਈ ਮਣੀ ਬਾਈ? ਇਹ ਵੀ ਮੰਨ ਲਓ ਹਜੇ ਕਨਫਰਮ ਚ ਨਹੀਂ ਹਨਾ?
ਹਾਂ ਕਨਫਰਮ ਚ ਨਹੀਂ
ਲਿਆਈ ਇਹਨੂੰ ਕੱਢ ਕੇ ਬਾਹਰ, ਮੇਰੇ ਤੋਂ ਦੂਰੀ ਜੀ ਪੈਂਦੀ ਆ ਥੋੜੀ ਜੀ। ਲਈ ਪੁੱਤ ਪਿੱਛੇ ਰਹੀ ਥੋੜਾ ਜਿਹਾ, ਆਵਾਜ਼ ਪੱਟ ਨਾ।
ਆ, ਆ ਨਹੀਂ ਕਨਫਰਮ ਚ ਜਿਹੜੀ ਵਿਚਾਰੇ ਵਿਖਾਈ ਆ ਮੈਂ ਆ, ਇਹ ਡਾਕਟਰ ਕਹਿੰਦਾ ਚੈੱਕ ਕਰਾਂਗੇ ਪੰਦਰਾਂ।
ਹੂੰ ਹੂੰ ਗਾਂ ਵੈੜ ਚੰਗੀ ਆ ਬਾਈ ਹਨਾ?
ਹਾਂ ਪੀੜੀ, ਹਾਂ ਤੇਰਾਂ ਕਿਲੋ ਆ ਬਈ,
ਮਣੀ ਬਾਈ, ਦੁੱਧ ਤੇਰਾਂ ਕਿਲੋ ਆ ਹੁਣ। ਹੂੰ, ਜਾਤ ਕੁਆਲਿਟੀ। ਰੋਕੀ ਵੀਰੇ ਦੋ ਮਿੰਟ, ਇੱਥੇ ਰੋਕ ਲਾ।
ਰੋਕ ਲੈ।
ਜਾਤ ਜੂਤ ਬਹੁਤ ਆ ਹਨਾ ਮਣੀ ਬਾਈ?
ਹੂੰ
ਕਿੰਨੇ ਦੀ ਦੇ ਦਈਏ ਮਣੀ ਬਾਈ?
ਆ ਬਵੰਜਾ ਹਜ਼ਾਰ ਮੁੱਲ, ਪੰਜਾਹ ਦੀ ਦੇ ਦਿਆਂਗੇ।
ਬਵੰਜਾ ਮੁੱਲ ਆ, ਪੰਜਾਹ ਦੀ ਦੇਣੀ ਆ।
ਹਾਂਜੀ।
ਮੇਰਾ ਮਾਨ ਕੀ ਹੈ? ਤੀਜੀ ਵੈੜ ਆ।
ਮਾਨ ਕਰਦੇ ਆਂ, ਕੋਈ ਵੀਡੀਓ ਵੇਖ ਕੇ ਆਊਗਾ।
ਕਿੰਨਾ ਕਰ ਦੇਂਗਾ ਆਪਾਂ? ਕਰ ਹੀ ਦੇ ਫਿਰ, ਮੈਂ ਤਾਂ ਹੁਣ ਆਇਆ ਕੋਲੇ, ਮੈਨੂੰ ਪਤਾ ਤਾਂ ਲੱਗ ਜਾ ਕਿੰਨਾ ਕੁ।
ਹਜ਼ਾਰ ਰੁਪਇਆ ਛੋੜ ਕਰਦੇ ਆਂ।
ਹਜ਼ਾਰ ਰੁਪਈਆ ਉਣੰਜਾ ਹਜ਼ਾਰ ਦੀ।
ਹਾਂਜੀ ਹਾਂਜੀ,
ਠੀਕ ਆ ਬਾਈ, ਮਾਨ ਹੋਰ ਕਰ ਦੀ ਯਾਰ, ਕੋਈ ਨਾ ਅੜੀ ਨਾ।
ਉਹ ਕੋਈ ਨਹੀਂ, ਮੌਕੇ ਤੇ ਕਰ ਦਾਂਗੇ।
ਠੀਕ ਆ, ਤੋਰੀ ਵੀਰੇ। ਲੈ ਮਿੱਤਰੋ, ਤੇਰਾਂ ਕਿਲੋ ਦੁੱਧ, ਵੱਛੀ ਵੀ ਪੱਚੀ ਹਜ਼ਾਰ ਦੀ ਲੈਣ ਨਾਲੋਂ ਤਾਂ ਇਹ ਚੰਗੀ ਆ, ਕਿਉਂਕਿ ਅੱਜ ਜਾ ਕੇ ਖਰਚਾ ਤਾਂ ਕੱਢੂਗੀ ਨਾ ਜਿੰਨਾ ਕੋ ਪਾਊਗੀ। ਜੇ ਹੋ ਗਈ ਗੱਬਣ ਚੈੱਕ ਪਾਸ ਤੇ ਫਿਰ ਮਿੱਤਰੋ ਤੁਹਾਡੇ ਵਾਰੇ ਨਿਆਰੇ ਆ, ਕਿਉਂਕਿ ਗਾਂ ਹਮੇਸ਼ਾ ਮੈਂ ਪਹਿਲਾਂ ਹੁਣ ਪਸ਼ੂ ਪਸ਼ੂ ਦੇ ਵਿੱਚ ਨਹੀਂ ਨੁਕਸ ਹੁੰਦਾ, ਨੁਕਸ ਆ ਬਾਈ ਆਪਣੇ ਵਿੱਚ, ਫਲਡ ਆ ਬਾਈ ਆਪਣੇ ਵਿੱਚ। ਆਪਾਂ ਸਾਂਭਦੇ ਨਹੀਂ, ਆਪਾਂ ਦੇਖ ਰੇਖ ਨਹੀਂ ਕਰਦੇ ਆਪ ਤਾਂ ਆਪਾਂ ਦੋ ਦੋ ਮੱਛਰਦਾਨੀਆਂ ਲਾ ਕੇ ਰਾਤ ਨੂੰ ਸੌਂ ਜਾਂਦੇ ਆ ਤੇ ਪਸ਼ੂ ਵਿਚਾਰੇ ਤੜਫ ਹੀ ਜਾਂਦੇ ਹੁੰਦੇ ਆ ਮਿੱਤਰੋ।
ਵਿੱਚ
ਤੇ ਚਾਹੇ ਮੈਂ ਇੱਕ ਗੱਲ ਹੋਰ ਨੋਟ ਕੀਤੀ ਆ, ਕੋਠੀ ਪੂਰੀ ਤਕੜੀ ਪਾਈ ਹੋਊਗੀ ਪਰ ਪਸ਼ੂ ਗੋਬਰ ਦੇ ਵਿੱਚ ਖੜੇ ਹੋਣਗੇ। ਓਏ ਭਲਿਓ ਮਾਨਸੋ, ਜੇ ਇਹਨਾਂ ਦੇ ਸਿਰ ਤੇ ਐਸ਼ ਕੀਤੀ ਆ, ਇਹਨਾਂ ਨੇ ਤੁਹਾਨੂੰ ਕੋਠੀ ਪਾ ਕੇ ਦਿੱਤੀ ਆ, ਤੇ ਪਹਿਲਾਂ ਇਹਨਾਂ ਬਾਰੇ ਸੋਚਿਆ ਕਰੋ, ਆਪਦੇ ਬਾਰੇ ਫਿਰ ਲੋਚਿਆ ਕਰੋ। ਇਹ ਬਹੁਤ ਜ਼ਰੂਰੀ ਆ, ਬਿਹਤਰੀਨ ਚੀਜ਼ਾਂ ਮਿੱਤਰੋ ਇਹ। ਲੈ ਵੀ ਮਣੀ ਬਾਈ, ਨੰਬਰ ਸਾਂਝਾ ਕਰੀ ਕਿਰਾਂ ਦੀ।
ਅਠਾਨਵੇਂ ਪੰਜ ਅਠਵੰਜਾ ਤਰਾਨਵੇਂ ਪੰਜ ਚੁਹੱਤਰ, ਅਠਾਨਵੇਂ ਪੰਜ ਅਠਵੰਜਾ ਤਰਾਨਵੇਂ ਪੰਜ ਚੁਹੱਤਰ।
ਇੱਕ ਵਾਰੀ ਹੋਰ ਬੋਲ ਦੀ ਵੀਰੇ। ਜੀ ਦੇਖ ਮਿੱਤਰੋ, ਇਸ ਨੰਬਰ ਤੇ ਕਰਨੀ ਆ ਤੁਸੀਂ ਮਣੀ ਵੀਰੇ ਦੇ ਨਾਲ ਗੱਲਬਾਤ। ਸ਼ਹਿਰ ਬਾਘਾ ਪੁਰਾਣਾ, ਬਾਘਾ ਪੱਤੀ, ਲੋਪੋ ਵਾਲਾ ਗੁਰਦੁਆਰਾ ਨੇੜੇ ਸਟੇਡੀਅਮ। ਮਨਪ੍ਰੀਤ ਸਿੰਘ ਬਾਈ ਦਾ ਨਾਮ ਅਤੇ ਮਣੀ ਮਣੀ ਕਹਿੰਦੇ ਆ, ਮੈਨੂੰ ਲੱਗਦਾ ਸਾਰੇ ਇਲਾਕੇ ਵਾਲੇ ਜਾਣਦੇ ਰਹਿੰਦੇ ਆ। ਧੰਨਵਾਦ।